ਨਹੀਂ, ਤੁਹਾਨੂੰ ਸ਼ਰਮ ਨਹੀਂ ਆਈ? ਤੁਸੀਂ ਹੁਣ ਵੀਡੀਓ ਤੇ ਕਲਿੱਕ ਕਰਕੇ ਆਏ ਹੋ, ਮੈਨੂੰ ਇੱਕ ਗੱਲ ਦੱਸੋ, ਤੁਹਾਨੂੰ ਸ਼ਰਮ ਆਈ ਹੈ ਕਿ ਨਹੀਂ ਆਈ? ਇਹ ਗੱਲ ਮੈਂ ਤਾਂ ਕਹਿ ਰਿਹਾ ਕਿ ਤੁਹਾਨੂੰ ਲੋਕਾਂ ਨੂੰ ਨਾ, ਚਾਹੇ ਤੁਸੀਂ ਕੋਈ ਵੀ ਹੋ ਜੀ, ਹੁਣ ਮੈਂ ਅੱਜ ਜੀ ਦੇਖੋ ਜੀ, ਮੈਂ ਗੱਲ ਖੁੱਲ੍ਹ ਕੇ ਬੋਲੂੰਗਾ, ਜੋ ਵੀ ਕੁਛ ਹੈਗਾ ਮੈਂ ਬੋਲੂੰਗਾ ਜੀ, ਮੈਂ ਖੁੱਲ੍ਹ ਕੇ ਬੋਲੂੰਗਾ, ਜੋ ਮੇਰੇ ਮਨ ਦੇ ਵਿੱਚ ਹੈ ਸਭ ਕੁਝ ਬੋਲੂੰਗਾ। ਤੁਹਾਨੂੰ ਲੋਕਾਂ ਨੂੰ ਨਾ ਨੈਗੇਟਿਵਿਟੀ ਵੀ ਪਸੰਦ ਆ। ਜੇ ਕੋਈ ਬੰਦਾ ਰੋਂਦਾ ਹੋਵੇ, ਧੋਂਦਾ ਹੋਵੇ, ਉਹਦੇ ਘਰ ਦੇ ਵਿੱਚ ਕੁਛ ਨਾ ਹੋਵੇ, ਉਹਦੇ ਘਰ ਪੀਪੇ 'ਚ ਆਟਾ ਨਾ ਹੋਵੇ, ਉਹਦੇ ਕੋਲ ਦਾਲ ਨਾ ਹੋਵੇ, ਰੋਟੀ ਨਾ ਹੋਵੇ, ਸਬਜ਼ੀ ਨਾ ਹੋਵੇ ਨਾ, ਤੁਹਾਨੂੰ ਉਹ ਚੀਜ਼ਾਂ ਜ਼ਿਆਦਾ ਚੰਗੀ ਲੱਗਦੀਆਂ ਨੇ। ਜੇ ਕੋਈ ਬੰਦਾ ਜੈਨੂਅਨ ਕੰਟੈਂਟ ਬਣਾਉਂਦਾ ਜਾਂ ਜੈਨੂਅਨ ਵੀਡੀਓ ਬਣਾਉਂਦਾ, ਤੁਹਾਨੂੰ ਉਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ। ਕਿਉਂ ਨਹੀਂ ਲੱਗਦੀਆਂ? ਇਹ ਗੱਲ ਮੈਂ ਤਾਂ ਕਹਿ ਰਿਹਾ, ਤੁਸੀਂ ਕੱਲ੍ਹ ਦੀ ਵੀਡੀਓ ਜਾ ਕੇ ਦੇਖ ਲਓ।
ਸਹੀ ਗੱਲ।
ਕੱਲ੍ਹ ਦੀ ਵੀਡੀਓ ਵਿੱਚ ਮੈਂ ਇੱਕ ਪਹੇਲੀ ਪੁੱਛੀ ਸੀਗੀ। ਉਹ ਪਹੇਲੀ ਦਾ ਇੱਕ ਕੁਐਸਚਨ ਪੁੱਛਿਆ ਸੀਗਾ, ਉਸ ਤੋਂ ਬਾਅਦ ਮੈਂ ਰਿਪਲਾਈ ਦਿੱਤਾ ਸੀਗਾ। ਜਿੰਨੇ ਵੀ ਰਿਪਲਾਈ ਸੀਗੇ ਮੈਂ ਜੈਨੂਅਨ ਦਿੱਤੇ ਸੀ, ਜਿਨ੍ਹਾਂ ਨੇ ਕਿਹਾ ਸੀ ਉਹਨਾਂ ਸਭ ਦਾ ਦਿੱਤਾ ਸੀਗਾ। ਉਸ ਤੋਂ ਬਾਵਜੂਦ ਵੀ ਤੁਸੀਂ ਸਾਨੂੰ ਕਹਿੰਦੇ ਹੋ ਕਿ ਚੰਗੇ ਕੰਟੈਂਟ ਬਣਾਓ, ਤੁਸੀਂ ਸਾਨੂੰ ਕਹਿੰਦੇ ਹੋ ਕਿ ਸੈਡ Song music video ਨਾ ਬਣਾਇਆ ਕਰੋ ਜਾਂ ਸੈਡ Song music ਪਿੱਛੇ ਨਾ ਲਾਇਆ ਕਰੋ, ਚੰਗੇ ਕੰਟੈਂਟ ਬਣਾਇਆ ਕਰੋ, ਚੰਗਾ ਬੋਲਿਆ ਕਰੋ, ਚੰਗੇ ਵਲੌਗ ਬਣਾਇਆ ਕਰੋ। ਜੇ ਅਸੀਂ ਇੱਕ ਚੰਗੀ ਵੀਡੀਓ ਬਣਾਉਂਦੇ ਹਾਂ, ਤੁਸੀਂ ਉਹ ਚੀਜ਼ ਦੇਖਦੇ ਨਹੀਂ ਹੈਗੇ।
ਸਹੀ ਗੱਲ ਆ।
ਹੈਂ? ਜੇ ਅਸੀਂ ਰੋਣ
ਕੱਲ੍ਹ ਦੀ ਵੀਡੀਓ ਦੇ ਵਿਊ ਨਹੀਂ ਆਏ ਬਿਲਕੁਲ ਵੀ।
ਜੇ ਅਸੀਂ ਰੋਣ ਧੋਣ ਵਾਲੀ ਵੀਡੀਓ ਬਣਾਈਏ, ਜੇ ਘਰ ਦੇ ਵਿੱਚ ਆਟਾ ਨਹੀਂ ਹੈਗਾ, ਜੋ ਨਹੀਂ ਹੈਗਾ, ਜੋ ਵੀ ਕੁਝ ਇਹੋ ਜਿਹਾ ਬਣਾਈਏ, ਤੇ ਤੁਸੀਂ ਉਸ ਵੀਡੀਓ ਨੂੰ ਭਰ ਭਰ ਕੇ ਦੇਖਦੇ ਹੋ, ਭਰ ਭਰ ਕੇ ਤੁਸੀਂ ਲਾਈਕ ਕਰਦੇ ਹੋ। ਹੁਣ ਤੁਸੀਂ ਦੱਸੋ ਅਸੀਂ ਕਿੱਥੇ ਜਾਈਏ? ਹੈਂ, ਅਸੀਂ ਕੀ ਬਣਾਈਏ? ਤੁਹਾਨੂੰ ਸ਼ਰਮ ਨਹੀਂ ਆਈ? ਉੱਦਾਂ ਤੁਸੀਂ ਸਾਨੂੰ ਕਮੈਂਟ ਕਰਕੇ ਕਹਿੰਦੇ ਹੋ, ਚਾਹੇ ਦੇਖੋ ਜੀ ਕੋਈ ਵੀ ਹੈ ਜੀ, ਅੱਜ ਮੈਂ ਜੋ ਮਨ ਦੀ ਗੱਲ ਹੈ ਜੀ ਮੈਂ ਬੋਲੂੰਗਾ। ਜੇ ਕਿਸੇ ਮੇਰੇ ਵੀਰ ਭਾਈ ਨੂੰ ਮੇਰੀ ਗੱਲ ਦਾ ਗੁੱਸਾ ਲੱਗਿਆ ਹੋਵੇ, ਭੈਣ ਨੂੰ ਗੁੱਸਾ ਲੱਗਿਆ ਹੋਵੇ, ਤੇ ਹੱਥ ਜੋੜ ਕੇ ਜੀ ਮਾਫੀ ਹੈ ਜੀ, ਪਰ ਜੋ ਮਨ ਦੇ ਵਿੱਚ ਹੈਗਾ ਮੈਂ ਬੋਲੂੰਗਾ ਅੱਜ।
ਸਹੀ ਗੱਲ ਆ।
ਜੇ ਚੰਗੇ ਕੰਟੈਂਟ ਬਣਾਈਏ ਤੇ ਤੁਸੀਂ ਲੋਕ ਦੇਖਦੇ ਨਹੀਂ। ਉਹ ਵੀਡੀਓ ਦੇ ਉੱਪਰ ਤੁਸੀਂ ਕੱਲ੍ਹ ਦੀ ਵੀਡੀਓ ਉੱਪਰ ਜਾ ਕੇ ਵਿਊਜ਼ ਦੇਖ ਲਓ, ਕੋਈ ਵਿਊਜ਼ ਨਹੀਂ, ਕੋਈ ਲਾਈਕ ਨਹੀਂ। ਜੇ ਅਸੀਂ ਕਹੀਏ ਕਿ ਹਾਂ, ਹੁਣ ਜੋ ਸਿਚੁਏਸ਼ਨ ਹੁੰਦੀ ਹੈ ਕਿ ਘਰ ਦੇ ਵਿੱਚ ਆਟਾ ਨਹੀਂ ਹੈਗਾ ਜਾਂ ਡੈਡੀ ਦਾ ਕੰਮ ਨਹੀਂ ਹੋਇਆ ਜਾਂ ਕੁਛ ਨਹੀਂ ਹੋਇਆ, ਉਹ ਵੀਡੀਓ ਤੁਸੀਂ ਭਰ ਭਰ ਕੇ ਦੇਖਦੇ ਹੋ, ਉਹ ਵੀਡੀਓ ਤੁਸੀਂ ਲਾਈਕ ਵੀ ਕਰਦੇ ਹੋ, ਸਭ ਕੁਝ ਕਰਦੇ ਹੋ। ਕੀ ਤੁਹਾਨੂੰ ਲੋਕਾਂ ਦਾ ਰੋਣਾ ਧੋਣਾ ਚੰਗਾ ਲੱਗਦਾ ਵਾ?
ਹਾਸੀ ਖੁਸ਼ੀ ਨਹੀਂ ਚੰਗੀ ਲੱਗਦੀ।
ਜੇ ਕੋਈ ਬੰਦਾ ਜੇ ਹੱਸ ਹੁੱਸ ਕੇ ਜਾਂ ਉੱਦਾਂ ਵੀ ਵੀਡੀਓ ਬਣਾ ਲੇ, ਤੁਹਾਨੂੰ ਉਹ ਚੀਜ਼ ਚੰਗੀ ਨਹੀਂ ਲੱਗਦੀ। ਤੂੰ ਦੇਖੀ ਹੈ? ਹੈਂ?
ਸਹੀ ਗੱਲ ਆ, ਜਿੰਨੇ ਵੀ ਸੈਡ ਵੀਡੀਓ ਤੇ ਵਿਊ ਵਧੀਆ ਆਉਂਦੇ ਆ, ਜਿਹੜੇ ਆਪਾਂ ਥੋੜੇ ਹੱਸਦੇ, ਜਿਸ ਦਿਨ ਖੁਸ਼ ਹੋ ਜਾਏ, ਉਸ ਦਿਨ ਵਿਊ ਹੀ ਨਹੀਂ ਆਉਂਦੇ।
ਤੁਸੀਂ ਸਾਡੀ ਵੀਡੀਓ ਜਾ ਕੇ ਚੈੱਕ ਕਰ ਲਓ, ਜੇ ਤੁਹਾਨੂੰ ਲੱਗੇ ਕਿ ਅਸੀਂ ਝੂਠ ਬੋਲ ਰਹੇ ਹਾਂ ਨਾ, ਇਹ ਵੀਡੀਓ ਇੱਥੇ ਹੀ ਰੋਕ ਦਿਓ, ਜਾ ਕੇ ਪੌਜ਼ ਕਰੋ ਤੇ ਸਾਡੀ ਵੀਡੀਓ ਜਾ ਕੇ ਜਿੰਨੇ ਚੈਨਲ ਦੇ ਵਿੱਚ ਵੀਡੀਓ ਨੇ ਨਾ, ਜਾ ਕੇ ਚੈੱਕ ਕਰ ਲਓ। ਜਿੰਨੀ ਵੀ ਸੈਡ ਵੀਡੀਓ ਨੇ, ਉਹਦੇ ਉੱਪਰ ਵਿਊਜ਼ ਵਧੀਆ ਆਏ ਨੇ।
ਠੋਕ ਠੋਕ ਕੇ ਵਿਊ
ਤੇ ਜਿੰਨੇ ਵੀ ਅਸੀਂ ਹੱਸੀ ਖੁਸ਼ੀ ਜਾਂ ਖੁਸ਼ ਹੋ ਕੇ ਵੀਡੀਓ ਬਣਾਈ ਆ, ਉਹਦੇ ਉੱਪਰ ਵਿਊ ਹੀ ਨਹੀਂ ਆਏ ਜੀ। ਉਹ ਲੋਕਾਂ ਨੇ ਦੇਖੀ ਨਹੀਂ, ਉਹ ਲੋਕਾਂ ਨੇ ਲਾਈਕ ਹੀ ਨਹੀਂ ਕੀਤੀ, ਉਹ ਲੋਕਾਂ ਨੇ ਕਮੈਂਟ ਹੀ ਨਹੀਂ ਕੀਤੀ ਜੀ। ਤੁਸੀਂ ਪਹਿਲਾਂ ਇਹ ਸਾਡੀ ਗੱਲ ਵੀਡੀਓ ਜਾ ਕੇ ਦੇਖ ਲਓ,
ਫਿਰ ਸੁਣ ਲਿਓ ਗੱਲ।
ਫਿਰ ਸਾਨੂੰ ਆ ਕੇ ਕਹਿਓ। ਅੱਜ ਜੀ ਇਹ ਜੇ ਤੁਹਾਨੂੰ ਅਸੀਂ ਗੱਲ ਕਹਿ ਰਹੇ ਨਾ, ਬਿਲਕੁਲ ਮਨ ਭਰਿਆ ਹੋਇਆ, ਭਰਿਆ ਹੋਇਆ ਤਾਂ ਹੀ ਕਹਿ ਰਹੇ ਆ। ਚਾਹੇ ਦੇਖੋ ਜੀ ਕੋਈ ਵੀ ਸਾਡੇ ਪੁਰਾਣਾ ਸਬਸਕ੍ਰਾਈਬਰ ਆ, ਚਾਹੇ ਕੋਈ ਨਵਾਂ ਸਬਸਕ੍ਰਾਈਬਰ ਆ, ਚਾਹੇ ਕੋਈ ਮੇਰੀ ਭੈਣ ਆ, ਚਾਹੇ ਕੋਈ ਮੇਰਾ ਵੀਰ ਆ ਜੀ, ਜੇ ਕਿਸੇ ਨੂੰ ਸਾਡੀ ਗੱਲ ਬੁਰੀ ਲੱਗੀ ਹੋਵੇ ਤਾਂ ਹੱਥ ਜੋੜ ਕੇ ਜੀ ਉਹਦੇ ਵੱਲੋਂ ਸੌਰੀ ਹੈ ਜੀ, ਪਰ ਗੱਲ ਇਹੀ ਸੱਚ ਹੈ ਜੀ। ਤੁਸੀਂ ਜਾ ਕੇ ਸਾਡਾ ਚੈਨਲ ਵਿਜ਼ਿਟ ਕਰ ਸਕਦੇ ਹੋ, ਚੈਨਲ ਚੈੱਕ ਕਰ ਸਕਦੇ ਹੋ। ਜੇ ਅਸੀਂ ਕਹੀਏ ਕਿ ਅੱਜ ਪਾਪਾ ਦਾ ਕੰਮ ਨਹੀਂ ਹੋਇਆ, ਹੁਣ ਤੁਹਾਨੂੰ ਪਤਾ ਪਾਪਾ ਦਾ ਕੰਮ ਉੱਧਰ ਹੁੰਦਾ ਨਹੀਂ ਹੈਗਾ। ਜੇ ਪਾਪਾ ਦਾ ਕੰਮ ਨਹੀਂ ਹੋਇਆ ਜਾਂ ਆਟੇ ਦਾ ਪੀਪਾ ਤੁਹਾਨੂੰ ਜਾ ਕੇ ਦਿਖਾ ਦੇਵਾਂ, ਤੁਸੀਂ ਕਹੋਗੇ ਕਿ ਇਹ ਕੀ ਕਹਿ ਰਹੇ ਆ। ਤੁਹਾਨੂੰ ਆਟੇ ਦਾ ਪੀਪਾ ਦਿਖਾ ਦੇਵਾਂ।
ਆਟਾ ਹੈ ਨਹੀਂ ਥੋੜਾ।
ਆਟਾ ਹੈ ਨਹੀਂਗਾ। ਹੁਣ ਜੇ ਇਹੋ ਜਿਹੀ ਵੀਡੀਓ ਬਣਾਵਾਂ ਤੇ ਤੁਸੀਂ ਕਹੋਗੇ ਕਿ ਜੀ ਬਹੁਤ ਵਧੀਆ ਬਣਾ ਰਹੇ ਆ। ਤੁਸੀਂ ਲੋਕ ਉਹਨੂੰ ਦੇਖਦੇ ਵੀ ਹੋ, ਕਮੈਂਟ ਵੀ ਇਹੋ ਜਿਹੇ ਕਰੋਗੇ, ਵੀਰ ਜੀ ਟੈਨਸ਼ਨ ਨਾ ਲਓ, ਵੀਰੇ ਟੈਨਸ਼ਨ ਨਾ ਲਓ, ਭੈਣ ਟੈਨਸ਼ਨ ਨਾ ਲਓ, ਪਰਮਾਤਮਾ ਸਭ ਸਹੀ ਕਰੂਗਾ, ਵਾਹਿਗੁਰੂ ਸਭ ਸਹੀ ਕਰੂਗਾ। ਯਾਰ ਕਦੋਂ ਸਹੀ ਕਰੂਗਾ? 550 ਤੋਂ ਪਲੱਸ ਵੀਡੀਓ ਪਾ ਚੁੱਕੇ ਅਸੀਂ, ਹੋਰ ਕਦੋਂ ਸਹੀ ਕਰੂਗਾ?
ਬਸ ਜ਼ਿਆਦਾ ਨਾ ਬੋਲੋ ਨਾ।
ਜੋ ਗੱਲ ਦੇਖੋ ਜੀ, ਮੇਰੀ ਗੱਲ ਦਾ ਗੁੱਸਾ ਨਾ ਕਰਿਓ ਜੀ। ਦੇਖੋ ਜੀ, ਮੈਂ ਤਾਂ ਭਰਿਆ ਹੋਇਆ, ਮੈਂ ਤਾਂ ਤਾਂ ਹੀ ਕਹਿ ਰਿਹਾ। ਜੋ ਗੱਲ ਸੱਚਾਈ ਆ ਮੈਂ ਉਹੀ ਕਹਿ ਰਿਹਾ ਜੀ। ਤੁਸੀਂ ਮੇਰੇ ਚੈਨਲ ਦੇ ਉੱਪਰ ਜਾ ਕੇ ਦੇਖ ਲਓ, ਜਿੰਨੇ ਵੀ ਸੈਡ ਕੰਟੈਂਟ ਆ, ਪਲੀਜ਼ ਹੈਲਪ ਮੀ ਜਾਂ ਕੁਝ ਵੀ ਆ, ਜਿੰਨੇ ਵੀ ਸੈਡ ਕੰਟੈਂਟ ਆ, ਜਿੱਥੇ ਜੋਤੀ ਦੀ ਸੈਡ ਥੰਬਨੇਲ ਲੱਗੀ ਹੋਈ ਆ, ਤੁਸੀਂ ਉਹਦੇ ਉੱਪਰ ਜਾ ਕੇ ਦੇਖ ਲਓ ਜੀ, ਵਿਊਜ਼ ਵਧੀਆ ਨੇ ਜੀ, 500 ਪਲੱਸ ਹੀ ਨੇ ਜੀ। ਤੇ ਜਿੱਥੇ ਅਸੀਂ ਥੋੜ੍ਹਾ ਜਿਹਾ ਹੱਸ ਖੇਡ ਲੈਂਦੇ ਹਾਂ ਜਾਂ ਥੋੜ੍ਹਾ ਜਿਹਾ ਵਧੀਆ ਵੀਡੀਓ ਬਣਾ ਲੈਂਦੇ ਹਾਂ, ਉਹਦੇ ਉੱਪਰ ਤੁਸੀਂ 200-250 ਵੀ ਨਹੀਂ ਦੇਖਦੇ ਜੀ ਲੋਕ। ਤੁਸੀਂ ਜ਼ਿਆਦਾ ਦੂਰ ਨਾ ਜਾਓ ਜੀ, ਕੱਲ੍ਹ ਦੀ ਵੀਡੀਓ ਦੇਖ ਲਓ। ਇਹ ਅਸੀਂ ਭਰੇ ਹੋਏ ਆ, ਅਸੀਂ ਤਾਂ ਤੁਹਾਨੂੰ ਕਹਿ ਰਹੇ ਆ ਕਿ ਦੇਖੋ ਜੀ, ਚਾਹੇ ਕੋਈ ਵੀ ਹੈ ਜੀ, ਜੇ ਸਾਡੀ ਵੀਡੀਓ ਦੇਖਣੀ ਆ ਤਾਂ ਪੂਰੀ ਦੇਖੋ, ਜੇ ਨਹੀਂ ਦੇਖਣੀ ਤਾਂ ਚੈਨਲ ਬੇਸ਼ੱਕ ਅਨਸਬਸਕ੍ਰਾਈਬ ਕਰ ਦਿਓ, ਜਾ ਸਕਦੇ ਹੋ। ਪਰ ਗੱਲ ਇਹ ਹੈ ਕਿ ਦੇਖੋ ਜੀ, ਅਸੀਂ ਬਹੁਤ ਦੁਖੀ ਆ, ਅਸੀਂ ਆਪਣੇ ਘਰੋਂ ਬਹੁਤ ਦੁਖੀ ਆ। ਜਾਂ ਤਾਂ ਸਾਨੂੰ ਗਰੋਥ ਚਾਹੀਦੀ ਹੈ, ਸਾਡੇ ਚੈਨਲ ਨੂੰ ਗਰੋਥ ਦਿਓ, ਕਿ ਸਾਡਾ ਵੀ ਕੁਝ ਬਣ ਸਕੇ, ਅਸੀਂ ਕਿਰਾਏ ਦੇ ਘਰ ਚੋਂ ਨਿਕਲ ਕੇ ਆਪਣੇ ਘਰ 'ਚ ਜਾ ਸਕੀਏ। ਜੇ ਗਰੋਥ ਨਹੀਂ ਦੇਣੀ, ਜੇ ਤੁਸੀਂ ਉੱਦਾਂ ਹੀ ਦੇਖ ਕੇ ਬਸ ਚਲੇ ਜਾਣਾ, ਲਾਈਕ ਕਰਕੇ ਚਲੇ ਜਾਣਾ ਤੇ ਕਮੈਂਟ ਕਰਕੇ ਚਲੇ ਜਾਣਾ, ਤੇ ਬੇਸ਼ੱਕ ਜੀ ਅਨਸਬਸਕ੍ਰਾਈਬ ਕਰ ਦਿਓ, ਸਾਨੂੰ ਕੋਈ ਉਹ ਨਹੀਂ ਜੀ।
ਅਨਸਬਸਕ੍ਰਾਈਬ ਕਰਨਾ।
ਪਰ ਗੱਲ ਇਹ ਹੈ ਕਿ ਦੇਖੋ ਜੀ, ਵੀਡੀਓ ਦੇਖਣੀ ਆ ਤਾਂ ਪੂਰੀ ਦੇਖਿਆ ਕਰੋ। ਹੱਥ ਜੋੜ ਕੇ ਰਿਕੁਐਸਟ ਹੈ ਜੀ ਕਿ ਸਾਡੇ ਤੋਂ ਇਹ ਚੀਜ਼ ਨਹੀਂ ਜਰੀ ਜਾਂਦੀ, 500, 550 ਤੋਂ ਉੱਪਰ ਵੀਡੀਓ ਪਾ ਚੁੱਕੇ ਆ।
ਸਬਸਕ੍ਰਾਈਬਰ ਵੀ ਦੇਖ ਲਓ ਆਪਣੇ ਕਿੰਨੇ, 1500, 1600, ਉਨੇ ਵੀ ਵਿਊ ਨਹੀਂ ਆਉਂਦੇ, 1000 ਹੀ ਵਿਊ ਨਹੀਂ ਆਉਂਦੇ।
1000 ਵਿਊ ਵੀ ਨਹੀਂ ਆਉਂਦੇ। ਸਬਸਕ੍ਰਾਈਬਰ ਸਾਡੇ ਰੋ ਪਿੱਟ ਕੇ 1700 ਮਸਾਂ ਹੋਏ ਨੇ, 1800 ਹਜੇ ਤੱਕ ਹੋਏ ਨਹੀਂ ਹੈਗੇ। 1700 ਵੀ ਮਸਾਂ ਹੀ ਹੋਏ ਨੇ ਰੋ ਪਿੱਟ ਕੇ, ਉਹ ਵੀ ਘਿਸ ਘਿਸ ਕੇ, ਕਦੀ ਇੱਕ ਵੱਧ ਗਿਆ, ਕਦੀ ਦੋ ਵੱਧ ਗਏ, ਕਦੀ ਚਾਰ ਨੇ ਅਨਸਬਸਕ੍ਰਾਈਬ ਕਰਤਾ। ਜੇ ਵੀਡੀਓ ਵੀਰ ਜੀ ਅਸੀਂ ਚੰਗੇ ਲੱਗਦੇ ਆ ਤੇ ਵੀਡੀਓ ਦੇਖੋ, ਚਾਹੇ ਕੋਈ ਵੀ ਹੈ ਜੀ। ਦੇਖੋ ਜੀ, ਚਾਹੇ ਮੇਰੀ ਭੈਣ ਆ, ਚਾਹੇ ਮੇਰੇ ਭਰਾ ਵਾ, ਜੇ ਨਹੀਂ ਚੰਗੇ ਲੱਗਦੇ ਤਾਂ ਵੀਡੀਓ ਬੇਸ਼ੱਕ ਨਾ ਦੇਖੋ, ਅਨਸਬਸਕ੍ਰਾਈਬ ਕਰ ਦਿਓ, ਪਰ ਸਾਨੂੰ ਇਹ ਚੀਜ਼ ਦਾ ਦਿਲਾਸਾ ਨਾ ਦਿਓ, ਝੂਠਾ ਦਿਲਾਸਾ ਨਾ ਦਿਓ
ਕਿ ਸਭ ਸਹੀ ਹੋਊਗਾ।
ਕਿ ਸਭ ਸਹੀ ਹੋਊਗਾ। ਜਾਂ ਤਾਂ ਸਾਡੀ ਵੀਡੀਓ ਨੂੰ ਸ਼ੇਅਰ ਕਰੋ, ਸਾਨੂੰ ਕੁਝ ਹੋਵੇ, ਕੁਝ ਮੋਟੀਵੇਸ਼ਨ ਮਿਲੇ, ਜਾਂ ਸਾਡਾ ਆਹ ਕਿਰਾਏ ਦੇ ਘਰ ਚੋਂ ਨਿਕਲ ਜਾਈਏ, ਸਾਡਾ ਆਪਣਾ ਘਰ ਬਣ ਜਾਏ, ਸਾਡਾ ਥੋੜ੍ਹਾ ਬਹੁਤ ਦੁੱਖ ਦੂਰ ਹੋ ਜਾਏ। ਨਹੀਂ ਤਾਂ ਬੇਸ਼ੱਕ ਜੀ ਸਾਨੂੰ ਕੋਈ ਟੈਨਸ਼ਨ ਨਹੀਂ ਜੀ। ਗੱਲ ਇਹ ਹੈ ਕਿ ਦੇਖੋ ਜੀ, ਜੇ ਅੱਜ ਵੀ ਜੇ ਗਰੀਬ, ਜੇ ਅੱਜ ਵੀ ਇੱਦਾਂ ਹੀ ਮਰ ਰਹੇ ਤੇ ਕੱਲ੍ਹ ਵੀ ਦਿਨ ਕੱਟ ਹੀ ਲਵਾਂਗੇ ਜੀ, ਜਿਵੇਂ ਮਰਜ਼ੀ ਕੱਟੀ ਜਾਵਾਂਗੇ। ਪਰ ਜੀ ਤੁਹਾਡੇ ਤੋਂ ਕੋਈ ਉਮੀਦ ਸੀਗੀ, ਤੁਸੀਂ ਸਾਡੀ ਫੈਮਿਲੀ ਸੀਗੇ, ਅਸੀਂ ਤਾਂ ਹੀ ਇਹ ਚੀਜ਼ ਕਹਿੰਦੇ ਹੁੰਦੇ ਹਾਂ। ਪਰ ਬਾਕੀ ਤੁਹਾਡੀ ਆਪਣੀ ਮਰਜ਼ੀ ਆ। ਤੇ ਅੱਜ ਭਰੇ ਹੋਏ ਸੀਗੇ ਤਾਂ ਹੀ ਇਹ ਚੀਜ਼ ਕਹਿ ਰਹੇ ਆ। ਜੇ ਫਿਰ ਵੀ ਸਾਡੀ ਕੋਈ ਗੱਲ ਬੁਰੀ ਲੱਗੀ ਹੋਵੇ, ਚੰਗੀ ਲੱਗੀ ਹੋਵੇ, ਮਾੜੀ ਲੱਗੀ ਹੋਵੇ, ਤੇ ਹੱਥ ਜੋੜ ਕੇ ਜੀ ਤੁਹਾਡੇ ਵੱਲੋਂ ਸੌਰੀ ਹੈ ਜੀ। ਤੇ ਅੱਜ ਦੀ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ, ਤੇ ਖਤਮ ਨਹੀਂ ਕਰਨੀ ਜੀ। ਤੇ ਗਾਇਜ਼, ਇੱਕ ਉਮਾ ਵੀ ਇੱਕ ਚੀਜ਼ ਕਹਿ ਰਹੀ ਆ, ਪਹਿਲਾਂ ਉਮਾ ਦੀ ਵੀਡੀਓ ਦੇਖ ਲਓ, ਠੀਕ ਹੈ ਜੀ। ਵੀਡੀਓ ਦੇਖਣ ਤੋਂ ਬਾਅਦ ਤੇ ਫਿਰ ਆਪਾਂ ਵਲੌਗ ਹੁਣ ਇੱਥੇ ਹੀ ਖਤਮ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੀ, like, comment, share, channel subscribe ਕਰ ਦਿਓ। ਤੇ ਪਹਿਲਾਂ ਹੁਣ ਵੀਡੀਓ ਦੇਖ ਲਓ ਤੇ ਫਿਰ ਮਿਲਦੇ ਆ ਨੈਕਸਟ ਵੀਡੀਓ ਵਿੱਚ। ਤਦ ਤੱਕ ਲਈ ਬਾਏ ਬਾਏ।
ਸਤਿ ਸ਼੍ਰੀ ਅਕਾਲ ਗਾਇਸ, ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਮੈਂ ਬਹੁਤ ਅੱਛੀ ਹਾਂ, ਬਟ ਤੁਸੀਂ ਮੇਰੀ ਵੀਡੀਓ ਨੂੰ ਲਾਈਕ, ਕਮੈਂਟ ਨਾ ਸ਼ੇਅਰ, ਤੁਸੀਂ ਵੇਖਦੇ ਤੱਕ ਨਹੀਂ ਮੇਰੀ ਵੀਡੀਓ ਨੂੰ। ਪਲੀਜ਼ ਗਾਇਸ, ਸਾਡੀ ਵੀਡੀਓ ਨੂੰ ਦੇਖੋ, like, comment, share and subscribe ਕਰੋ, ਢੇਰ ਸਾਰਾ ਪਿਆਰ ਦਿਓ ਬਹੁਤ ਜ਼ਿਆਦਾ। ਔਰ ਨਾ ਤੁਸੀਂ ਨਹੀਂ ਦੇਖਦੇ ਹੈ। ਪਲੀਜ਼ ਗਾਇਸ, ਵੀਡੀਓ ਨੂੰ ਵੇਖੋ ਔਰ ਮੇਰੇ ਚੈਨਲ ਮੈਂ ਥੱਲੇ ਦਿੱਤਾ ਹੈ ਲਿੰਕ ਇਹਦਾ, ਵੀਡੀਓ ਨੂੰ ਪੂਰਾ ਵੇਖੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਮੇਰੇ ਚੈਨਲ ਦਾ ਫਟਾਫਟ 1000, 4000 ਘੰਟੇ ਦਾ ਵਾਚ ਟਾਈਮ ਕਰਾ ਦਿਓ, 1000 ਸਬਸਕ੍ਰਾਈਬ ਕਰਾ ਦਿਓ ਪਲੀਜ਼ ਗਾਇਸ। ਤੁਹਾਡੇ ਤੋਂ ਬਹੁਤ ਸਾਰੀ ਉਮੀਦਾਂ ਹੈ ਮੇਰੀ। ਪਲੀਜ਼ ਗਾਇਸ, ਸਪੋਰਟ ਕਰੋ ਪਲੀਜ਼ ਗਾਇਸ। ਔਰ ਮੇਰੇ ਚੈਨਲ ਦਾ ਨਾਮ ਹੈ @umavlogs53। ਪਲੀਜ਼ ਗਾਇਸ, ਇਸ ਚੈਨਲ ਨੂੰ ਜਾ ਕੇ ਸਪੋਰਟ ਕਰੋ ਪਲੀਜ਼। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।